ਸਾਧ ਸੰਗਤ ਜੀ, ਤੁਸੀਂ ਦਰਸ਼ਨ ਦੀਦਾਰ ਕਰਦੇ ਪਏ ਹੋ। ਇਹ ਪਾਵਨ ਪਵਿੱਤਰ ਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਤਾਰਾਂ ਸੌ ਤੇਈ ਈਸਵੀ, ਸੋਲਾਂ ਸੌ ਛਿਆਹਠ ਬਿਕਰਮੀ ਬਿਹਾਰ ਵੱਲ ਜਾਣ ਸਮੇਂ ਬੁਢਲਾਡਾ, ਗੋਬਿੰਦਪੁਰਾ, ਗੁਰਨੇ, ਲੇਹ ਕਲਾਂ, ਮੂਨਕ ਤੋਂ ਹੁੰਦੇ ਹੋਏ ਸੋ ਮਕਰੌੜ ਸਾਹਿਬ ਆਏ। ਸੋ ਤੁਸੀਂ ਉਸ ਪਵਿੱਤਰ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਗੁਰੂ ਘਰ ਦੇ ਦਰਸ਼ਨ ਕਰ ਰਹੇ ਹੋਗੇ। ਸੋ ਆਜੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਪੇਜ ਦੇ ਨਾਲ, ਦੀਦਾਰੇ ਦਰਸ਼ਨ ਸਿੰਗਰ Pargat Batuha ਤੋਂ। ਜਿਨ੍ਹਾਂ ਨੇ ਹਜੇ ਤੱਕ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ ਜੀ। ਲਓ ਆਜੋ, ਤੁਹਾਨੂੰ ਦਰਸ਼ਨ ਕਰਾਈਏ। ਤੇ ਇਹ ਜਗ੍ਹਾ ਦੇ ਉੱਤੇ ਇਸ਼ਨਾਨ ਕਰਨ ਨਾਲ ਇੱਥੇ ਚਮੜੀ ਦੇ ਰੋਗ ਅਤੇ ਬੱਚਿਆਂ ਦੇ ਜਿਹੜੇ ਸੋਕੜੇ ਦਾ ਰੋਗ ਹੁੰਦਾ, ਯਾਨੀ ਕਿ ਜਾਂ ਹੋਰ ਦੁੱਖ ਤਕਲੀਫਾਂ, ਉਹ ਸਾਰੀਆਂ ਦੀਆਂ ਸਾਰੀਆਂ ਸੋ ਇੱਥੇ ਇਸ਼ਨਾਨ ਕਰਨ ਦੇ ਨਾਲ, ਇਸ ਪਵਿੱਤਰ ਗੁਰੂ ਘਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸਾਰੀਆਂ ਉਹ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ ਜੀ। ਲਓ ਆਜੋ, ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆਗੇ ਸੋ ਪਾਕ ਪਵਿੱਤਰ ਗੁਰੂ ਘਰ ਦੇ। ਆਜੋ, ਨਾਲ ਨਾਲ ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਲਓ ਸਾਧ ਸੰਗਤ ਜੀ, ਕਰੋ ਦਰਸ਼ਨ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰ ਕਰੋ ਜੀ। ਗੁਰਦੁਆਰਾ ਮਕਰੌੜ ਸਾਹਿਬ, ਚਰਨ ਛੋਹ ਪ੍ਰਾਪਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ। ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਸ਼ੋਭਿਤ ਨੇ ਜੀ। ਸਾਧ ਸੰਗਤ ਜੀ, ਗੁਰੂ ਘਰਾਂ ਦੇ ਵਿੱਚ ਆਇਆ ਕਰੋ, ਗੁਰੂ ਨਾਲ ਜੁੜਿਆ ਕਰੋ, ਬਾਣੀ ਨਾਲ ਜੁੜਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਤੇ ਸਦਾ ਹੀ ਜਦੋਂ ਵੀ ਆਉਂਦੇ ਹੁੰਦੇ ਹੋ ਇੱਧਰ, ਕਿਤੇ ਵੀ ਆਵੋ ਤਾਂ ਆ ਕੇ ਜ਼ਰੂਰ ਜਾਇਆ ਕਰੋ ਤੇ ਗੁਰੂ ਘਰਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਇਆ ਕਰੋ, ਗੁਰੂ ਨਾਲ ਜੁੜਿਆ ਕਰੋ, ਗੁਰੂ ਵਾਲੇ ਬਣੋ, ਧੰਨਤਾ ਦੇ ਭਾਗੀ ਬਣੋ। ਕਰੋ ਜੀ ਦਰਸ਼ਨ ਦੀਦਾਰ ਗੁਰੂ ਘਰ ਦੇ। ਬਹੁਤ ਸੋਹਣੇ ਤੇ ਪਵਿੱਤਰ ਗੁਰੂ ਘਰ ਬਣਿਆ ਹੋਇਆ ਜੀ। ਤੇ ਲਗਾਤਾਰ ਨਿਰੰਤਰ ਇੱਥੇ ਪਾਠ ਹੁੰਦੇ ਰਹਿੰਦੇ ਨੇਗੇ ਤੇ ਸੰਗਤਾਂ ਵੱਲੋਂ ਵੀ ਕਰਾਏ ਜਾਂਦੇ ਨੇਗੇ। ਤੇ ਪਹਿਲਾਂ ਵੀ ਮੈਂ ਦੱਸਿਆ ਸੀ, ਇੱਥੇ ਨਹਾਉਣ ਦੇ ਨਾਲ ਹੈ ਨਾ ਸੋ ਕਈ ਬਿਮਾਰੀਆਂ ਦੂਰ ਹੁੰਦੀਆਂ ਨੇਗੀਆਂ, ਦੁੱਖ ਕਲੇਸ਼ ਦੂਰ ਹੁੰਦੇ ਨੇਗੇ। ਤੇ ਪੰਚਮੀ ਨੂੰ ਇੱਥੇ ਮੇਲਾ ਭਰਦਾ ਜੀ।